ਕਈ ਸਾਡੇ ਹੀ ਸਿੱਖਾਂ ਨੇ ਮੂਰਖਾਂ ਦੇ ਟੋਲਿਆਂ ਦੇ ਲੜਨਾ ਸੀ, ਸ਼ਹਿਰੋਂ ਬਾਹਰ ਹੋ ਜਾਂਦਾ, ਬਾਬਾ ਲੁਕ ਕੇ ਬਹਿ ਗਿਆ। ਕੰਨ ਖੋਲ੍ਹ ਕੇ ਸੁਣ ਲਿਓ। ਵੈਸੇ ਤਾਂ ਤੁਸੀਂ ਦੇਖਣ ਤੋਂ ਹੀ ਸਿੱਖ ਲੱਗਦੇ ਹੋ ਜਿਨ੍ਹਾਂ ਦੇ ਬਿਆਨ ਨੇ, ਪਤਾ ਨਹੀਂ ਨਸਲਾਂ ਕਿਹੜੀਆਂ ਨੇ ਜਿਹੜੀਆਂ ਆਪਣੇ ਨਾਇਕਾਂ ਨੂੰ ਹੀ ਖਲਨਾਇਕ ਬਣਾਉਣ ਤੇ ਤੁਲੀਆਂ ਨੇ ਸਰਕਾਰੀ ਮੀਡੀਏ ਪਿੱਛੇ ਲਾ ਕੇ। ਉਹ ਜਵਾਬ ਦਿੰਦਾ ਹੈ ਜਨਰਲ ਸਿਨਹਾ ਹਿੰਦੂ ਹੁੰਦੇ ਹੋਏ, ਕਹਿੰਦਾ Indira Gandhi had been considering the operation for more than eighteen months. ਉਹ ਕਹਿੰਦਾ ਭਿੰਡਰਾਂ ਵਾਲਾ ਹਥਿਆਰ ਲੈ ਕੇ ਬੈਠਾ ਹੈ। ਇੰਦਰਾ ਗਾਂਧੀ ਦੀ ਸਟੇਟਮੈਂਟ ਅਨੁਸਾਰ ਛੇ ਮਹੀਨਿਆਂ ਤੋਂ ਇੱਕ ਸਾਲ ਦੇ ਸਮੇਂ ਦੇ ਦਰਮਿਆਨ ਇਹ ਕਿੰਨੇ ਬਣਦੇ ਨੇ? ਜਾਂ ਜੂਨ ਉੱਨੀ ਸੌ ਤਿਰਾਸੀ ਤੋਂ ਲਾ ਲਓ ਜੂਨ ਉੱਨੀ ਸੌ ਚੁਰਾਸੀ ਤੱਕ, ਜਾਂ ਤੁਸੀਂ ਛੇ ਮਹੀਨੇ ਲਾ ਲਓ ਦਸੰਬਰ ਉੱਨੀ ਸੌ ਤਿਰਾਸੀ ਤੋਂ ਮਈ ਲਾਸਟ ਉੱਨੀ ਸੌ ਚੁਰਾਸੀ ਤੱਕ। ਕਹਿੰਦਾ ਇੰਦਰਾ ਗਾਂਧੀ ਦੀ ਸਟੇਟਮੈਂਟ ਹੈ, ਹਮਲਾ ਤਾਂ ਕੀਤਾ ਭਿੰਡਰਾਂ ਵਾਲੇ ਨੇ ਹਥਿਆਰ ਰੱਖੇ। ਕਹਿੰਦਾ ਆਪਣੀ ਅਸਲੀਅਤ ਨਹੀਂ ਦੱਸਦੀ। ਮੈਨੂੰ ਵਾਇਰਲੈਸ ਕਰਕੇ ਬੀਬੀ ਨੇ ਆਖਿਆ ਸਰਸਵਾ ਤੇ ਚਕਰਾਤਾ ਵਿੱਚ ਰੈਪਲੀਕਾ ਬਣਾ, ਮਾਡਲ ਬਣਾ ਹਰਮੰਦਰ ਸਾਹਿਬ ਦਾ, ਆਰਮੀ ਨੂੰ ਟ੍ਰੇਨਿੰਗ ਦੇਣੀ ਹੈ। ਕਹਿੰਦਾ ਸਿੱਖੋ ਧਰਮ ਯੁੱਧ ਮੋਰਚਾ ਅਗਸਤ ਉੱਨੀ ਸੌ ਬਿਆਸੀ ਸ਼ੁਰੂ ਹੁੰਦਾ ਹੈ। ਇੰਦਰਾ ਨੇ ਟ੍ਰੇਨਿੰਗ ਅਕਤੂਬਰ ਉੱਨੀ ਸੌ ਬਿਆਸੀ 'ਚ ਸ਼ੁਰੂ ਕਰਵਾ ਦਿੱਤੀ। ਇਹ ਅਠਾਰਾਂ ਉੱਨੀ ਮਹੀਨੇ ਪਹਿਲਾਂ ਟ੍ਰੇਨਿੰਗ ਹੋ ਰਹੀ ਹੈ ਤੇ ਭਿੰਡਰਾਂ ਵਾਲਾ ਤੇ ਛੇ ਮਹੀਨੇ ਸਾਲ ਪਹਿਲਾਂ ਹਥਿਆਰ ਲੈ ਕੇ ਬੈਠਾ। ਫਿਰ ਹਮਲਾ ਕਿਉਂ ਹੋਇਆ? ਭਿੰਡਰਾਂ ਵਾਲੇ ਨੇ ਹਥਿਆਰ ਕਿਉਂ ਰੱਖੇ? ਉਹਦਾ ਕਾਰਨ ਸੀ, ਮੈਂ ਵੱਡੇ ਵੱਡੇ ਹਥਿਆਰਾਂ ਦੀ ਮਸ਼ੀਨ ਗਨਾਂ ਦੀ ਗੱਲ ਕਰਦਾ, ਛੋਟੇ ਤੇ ਲਾਇਸੈਂਸੀ ਸੰਤਾਂ ਤੋਂ ਪਹਿਲਾਂ ਵੀ ਸਨ। ਕਹਿੰਦਾ ਰਿਪੋਰਟ ਲੀਕ ਹੋ ਗਈ ਵੀ ਇੰਦਰਾ ਗਾਂਧੀ ਨੇ ਅਕਾਲ ਤਖਤ ਢਾਉਣਾ ਹੈ, ਦਸੰਬਰ ਉੱਨੀ ਸੌ ਚੁਰਾਸੀ ਦੀ ਇਲੈਕਸ਼ਨ ਜਿੱਤਣ ਲਈ ਬਲਕ ਵਿੱਚ ਹਿੰਦੂਆਂ ਦੀ ਵੋਟ ਲੈਣੀ ਹੈ, ਸਿੱਖਾਂ ਨੂੰ ਅੱਤਵਾਦੀ ਦਰਸਾਇਆ ਜਾ ਚੁੱਕਿਆ ਹੈ। ਭਿੰਡਰਾਂ ਵਾਲੇ ਨੇ ਹਥਿਆਰ ਇਕੱਠੇ ਕੀਤੇ, ਬੈਠਣਾ ਕੀਤਾ ਅਕਾਲ ਤਖਤ ਨਾਨਕ ਨਿਵਾਸ ਵੀ ਮੇਰੇ ਘਰ ਤੇ ਜਿੱਦਣ ਹਮਲਾ ਹੋਇਆ ਤੇ ਮੈਂ ਵੱਧ ਤੋਂ ਵੱਧ ਆਪਣਾ ਨੁਕਸਾਨ ਘਟਾਉਣਾ ਹੈ ਤੇ ਵੱਧ ਤੋਂ ਵੱਧ ਹਮਲਾਵਰਾਂ ਦਾ ਨੁਕਸਾਨ ਕਰਨਾ ਹੈ। ਤੋ ਕਹਿੰਦਾ for the same reason hundreds of men, women and children who had come to visit the Golden Temple as pilgrims decided to lay down their life.